ਹਾਲੇਲੂਇਆ, ਪਰਮੇਸ਼ਰ ਦਾ ਧੰਨਵਾਦ ਹੋਵੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਕਿੰਨਾ ਸਮਾਂ ਪ੍ਰਾਰਥਨਾ ਕਰਨੀ ਚਾਹੀਦੀ ਹੈ। ਔਰ ਜਦੋਂ ਅਸੀਂ ਦੇਖਦੇ ਹਾਂ ਦਿਨ ਰਾਤ ਦੇ ਵਿੱਚ ਚੌਵੀ ਘੰਟੇ ਹੁੰਦੇ ਨੇ, ਔਰ ਜੇਕਰ ਅਸੀਂ ਚੌਵੀ ਘੰਟਿਆਂ ਦੀ ਪ੍ਰਾਰਥਨਾ ਦਸਵੰਧ ਦੇ ਹਿਸਾਬ ਦੇ ਨਾਲ ਬਣਾਈਏ ਤਾਂ ਦੋ ਘੰਟੇ ਚੌਵੀ ਮਿੰਟ ਬਣਦੇ ਨੇ। ਔਰ ਜੇਕਰ ਅਸੀਂ ਪ੍ਰਭੂ ਦੇ ਵਚਨ ਦੇ ਵੱਲ ਧਿਆਨ ਕਰਦੇ ਹਾਂ ਔਰ ਜੇ ਅਸੀਂ ਘੜੀ ਦੀ ਗੱਲ ਕਰੀਏ ਤਾਂ ਘੜੀ ਜਿਹੜੀ ਹੈ ਪ੍ਰਭੂ ਦੇ ਪਵਿੱਤਰ ਵਚਨ ਨੂੰ ਲਿਖੇ ਜਾਣ ਤੋਂ ਕਾਫੀ ਸਮਾਂ ਬਾਅਦ ਦੇ ਵਿੱਚ ਜਿਹੜੀ ਘੜੀ ਦੀ ਖੋਜ ਕੀਤੀ ਗਈ। ਪੀਟਰ ਹੈਨਲੈਨ ਦੇ ਵੱਲੋਂ ਤਕਰੀਬਨ ਪੰਦਰਾਂ ਸੌ ਸੰਨ ਦੇ ਵਿੱਚ ਜਿਹੜਾ ਹੈ ਘੜੀ ਦੀ ਖੋਜ ਹੋਈ ਹੈ। ਲੇਕਿਨ ਜਦੋਂ ਅਸੀਂ ਪਵਿੱਤਰ ਵਚਨ ਦੇ ਵੱਲ ਧਿਆਨ ਕਰਦੇ ਹਾਂ ਤਾਂ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਹੈ ਕਿ ਨਿਤ ਪ੍ਰਾਰਥਨਾ ਕਰੋ, ਲਗਾਤਾਰ ਪ੍ਰਾਰਥਨਾ ਕਰੋ। ਔਰ ਜਦੋਂ ਅਸੀਂ ਜ਼ਬੂਰਾਂ ਦੇ ਵਿੱਚ ਦੇਖਦੇ ਹਾਂ ਤਾਂ ਜ਼ਬੂਰ ਪੰਜ ਦਾ ਤਿੰਨ ਵਚਨ ਦੇ ਵਿੱਚ ਪ੍ਰਭੂ ਦਾ ਦਾਸ ਦਾਊਦ ਲਿਖਦਾ ਹੈ ਕਿ ਹੇ ਯਹੋਵਾ, ਤੂੰ ਅੰਮ੍ਰਿਤ ਵੇਲੇ ਮੇਰੀ ਆਵਾਜ਼ ਨੂੰ ਸੁਣੇਗਾ ਤੇ ਅੰਮ੍ਰਿਤ ਵੇਲੇ ਮੈਂ ਆਪਣੀ ਬੇਨਤੀ ਤੇਰੇ ਅੱਗੇ ਰੱਖਾਂਗਾ। ਔਰ ਉਸ ਤੋਂ ਬਾਅਦ ਜਦੋਂ ਅਸੀਂ ਦੇਖਦੇ ਹਾਂ ਜ਼ਬੂਰ ਪਚਵੰਜਾ ਦਾ ਸਤਾਰਾਂ, ਤਾਂ ਉੱਥੇ ਪ੍ਰਭੂ ਦਾ ਦਾਸ ਦਾਊਦ ਲਿਖਦਾ ਹੈ, ਮੈਂ ਸਵੇਰ ਨੂੰ, ਮੈਂ ਦੁਪਹਿਰ ਨੂੰ, ਮੈਂ ਸ਼ਾਮ ਨੂੰ ਤੇਰੇ ਅੱਗੇ ਸ਼ਿਕਾਇਤ ਕਰਾਂਗਾ, ਮਤਲਬ ਦੁਹਾਈ ਦੇਵਾਂਗਾ। ਔਰ ਉਸ ਤੋਂ ਬਾਅਦ ਅਸੀਂ ਛਿਆਸੀ ਜ਼ਬੂਰ ਦੇ ਵਿੱਚ ਦੇਖਦੇ ਹਾਂ, ਛਿਆਸੀ ਦਾ ਤਿੰਨ ਵਚਨ, ਤਾਂ ਉੱਥੇ ਲਿਖਿਆ ਕਿ ਹੇ ਯਹੋਵਾ, ਮੈਂ ਸਾਰਾ ਦਿਨ ਤੈਨੂੰ ਪੁਕਾਰਦਾ ਹਾਂ। ਔਰ ਉਸ ਤੋਂ ਬਾਅਦ ਜਦੋਂ ਅਸੀਂ ਅਠਾਸੀ ਜ਼ਬੂਰ ਦੇ ਵਿੱਚ ਦੇਖਦੇ ਹਾਂ ਤੇ ਉੱਥੇ ਪ੍ਰਭੂ ਦਾ ਦਾਸ ਕਹਿੰਦਾ ਕਿ ਮੈਂ ਸਾਰਾ ਦਿਨ ਸਾਰੀ ਰਾਤ ਤੇਰੇ ਅੱਗੇ ਦੁਹਾਈ ਦੇਵਾਂਗਾ। ਸੋ ਪਿਆਰਿਓ, ਜੋ ਪ੍ਰਾਰਥਨਾ ਦਾ ਸਮਾਂ ਹੈ, ਔਰ ਪ੍ਰਾਰਥਨਾ ਦਾ ਕੋਈ ਸਮਾਂ ਨਹੀਂ ਹੈ। ਪ੍ਰਾਰਥਨਾ ਜਿੰਨੀ ਵੀ ਅਸੀਂ ਕਰ ਲਈਏ ਓਨੀ ਹੀ ਥੋੜ੍ਹੀ ਹੈ। ਜਦੋਂ ਅਸੀਂ ਲੂਕਾ ਦੀ ਇੰਜੀਲ ਦੇ ਵਿੱਚ ਦੇਖਦੇ ਹਾਂ ਅਠਾਰਾਂ ਅਧਿਆਇ ਦੇ ਵਿੱਚ, ਤੇ ਉੱਥੇ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਦ੍ਰਿਸ਼ਟਾਂਤ ਦਿੱਤਾ ਕਿ ਸਦਾ ਪ੍ਰਾਰਥਨਾ ਵਿੱਚ ਲੱਗੇ ਰਹਿਣਾ ਤੇ ਸੁਸਤੀ ਨਹੀਂ ਕਰਨੀ ਚਾਹੀਦੀ। ਸੋ ਪਿਆਰਿਓ, ਪ੍ਰਾਰਥਨਾ ਦਾ ਕੋਈ ਸਮਾਂ ਨਹੀਂ, ਪ੍ਰਾਰਥਨਾ ਅਸੀਂ ਜਿੰਨੀ ਵੀ ਕਰ ਲਈਏ ਓਨੀ ਹੀ ਥੋੜ੍ਹੀ ਹੈ। ਲੇਕਿਨ ਜੇਕਰ ਕੋਈ ਘੜੀ ਨੂੰ ਦੇਖ ਕੇ ਦੋ ਘੰਟੇ ਚੌਵੀ ਮਿੰਟ ਵੀ ਪ੍ਰਾਰਥਨਾ ਕਰ ਰਿਹਾ ਹੈ ਤਾਂ ਬੜੀ ਅੱਛੀ ਗੱਲ ਹੈ। ਲੇਕਿਨ ਜੇ ਅਸੀਂ ਵਚਨਾਂ ਨੂੰ ਵਚਨਾਂ ਦੇ ਵੱਲ ਜੇਕਰ ਅਸੀਂ ਧਿਆਨ ਕਰੀਏ ਤੇ ਪ੍ਰਾਰਥਨਾ ਦਾ ਕੋਈ ਸਮਾਂ ਨਹੀਂ ਹੈ। ਜਿੰਨੀ ਵੀ ਪ੍ਰਾਰਥਨਾ ਅਸੀਂ ਕਰੀਏ ਥੋੜ੍ਹੀ ਹੈ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਜੈ ਮਸੀਹ ਕੀ।